ਤੇ ਸਾਰੇ ਵੀਰਾਂ ਦਾ ਇਕੱਠੇ ਹੋਏ ਆ। ਔਰ ਸੋਹਣੀ ਸੋਹਣੀ ਵਾਲੀ ਸੰਗਤ ਨੂੰ ਆਓ ਪਿਆਰ ਦੇ ਨਾਲ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਤੇਰੇ ਭਾਣੇ ਸਰਬੱਤ ਦਾ ਭਲਾ, ਧੰਨ ਨਾਨਕ ਧੰਨ ਗੁਰੂ। ਜਬ ਹਮ ਆਏ ਜਗ ਤੇ ਖਾਲਸਾ ਸਰਬੱਤ ਹੋਏ, ਐਸੀ ਕਰਨੀ ਕਰ ਕਰੇ ਸਤਿਗੁਰੂ ਕੀ ਲਗਨ। ਜੋ ਇਹ 39ਵਾਂ ਮੇਲਾ ਕਲਾਮਾਂ ਦਾ ਸ਼ੁਰੂ ਹੋ ਰਿਹਾ ਹੈ, ਮੈਨੂੰ ਬੜੀ ਖੁਸ਼ੀ ਹੋਈ ਆ। ਮੈਂ ਵੀ ਇਹਦੇ ਨਾਲ ਤੁਹਾਡਾ ਸਾਥ ਵੀ ਆਪਣੇ ਨੰਬਰ ਕੋਸ਼ਿਸ਼ ਕਰਾਂਗਾ। ਔਰ ਲੋਕਾਂ ਦੇ ਵਿੱਚ ਭੀੜ ਬਹੁਤ ਹੈ ਤੇ ਆਏ ਹੋਏ ਵੀਰਾਂ ਦਾ ਔਰ ਸਾਰੇ ਦੋਸਤਾਂ ਮਿੱਤਰਾਂ ਦਾ, ਕਮੇਟੀ ਮੈਂਬਰਾਂ ਦਾ, ਲਿਆਕਤ ਦਾ ਤੇ ਢਿੱਲੋਂ ਸਾਹਿਬ ਦਾ, ਜਿਹੜੇ ਮੈਨੂੰ ਬਹੁਤ ਦੇਰ ਤੋਂ 2001 ਤੋਂ ਮੇਰਾ ਸਾਥ ਦਿੰਦੇ, ਦਾਰਾ ਸਿੰਘ ਤੋਂ ਬੰਬੇ ਤੋਂ ਲੈ ਕੇ ਆਉਂਦੇ ਹੁੰਦੇ ਸਨ ਸਾਡੇ ਪ੍ਰੋਗਰਾਮ ਦੇ ਵਿੱਚ। ਤੇ ਬੜੀ ਖੁਸ਼ੀ ਆ ਇਹ ਜਿਹੜਾ ਲੋਕ ਕਲਾਵਾਂ ਦਾ ਮੇਲਾ, ਕਿਉਂਕਿ ਬਾਬਾ ਜੀ ਦੇ ਨਾਲ ਅਸੀਂ ਕਰਤਾਰਪੁਰ ਦੇ ਮੇਲਿਆਂ ਦੇ ਵਿੱਚ ਵੀ ਕਰਤਾਰਪੁਰ ਦੇ ਜਿਹੜੇ ਫੰਕਸ਼ਨ ਹੁੰਦੇ ਸੀ ਵੱਡੇ, ਉਹਨਾਂ 'ਚ ਇਕੱਠੇ ਰਹੀਦਾ ਸੀਗਾ। ਔਰ ਮੈਂ ਵੱਡੀ ਗੱਲ ਹੋਰ ਖੁਸ਼ੀ ਦੀ ਆ ਕਿ ਮੇਰੇ ਪਿੰਡ ਦੇ ਸਕੂਲ ਦਾ ਨੀਂਹ ਪੱਥਰ ਮਹਾਰਾਜ ਨਿਰੰਜਨ ਦਾਸ ਤੇ ਮਹਾਰਾਜ ਨੇ ਇਹਨਾਂ ਨੇ ਰੱਖਿਆ ਸੀ ਪਹਿਲਾਂ। ਤੇ ਜਿਹੜਾ ਅੱਜ ਕੱਲ੍ਹ ਕੰਪ੍ਰੀਹੈਂਸਿਵ ਸਕੂਲ ਬਣਿਆ ਵਾ, ਪੂਰੇ ਬੰਦੇ ਸਰਦਾਰ ਸਕੂਲ ਉਹਨਾਂ ਨੇ ਕਮਰੇ ਬਣਾਏ। ਤੇ ਇਹਦੇ 'ਚ ਮੈਂ ਆਪਣੀ ਗੁੰਜਾਇਸ਼ ਕਰਦਾ, ਕਰੇ ਕਰਾਵੇ ਆਪੇ ਆਪ, ਮਾਨਸ ਦੇ ਜੇ ਕੁਝ ਖਾਣੀ ਹੱਥ। ਵੀਰੋ, ਆਪਣਾ ਸਰੀਰ ਯੂਜ਼ ਕਰਨਾ ਮਾਲਕ ਨੇ, ਕੰਮ ਉਹਨੇ ਕਰਨਾ ਹੈਗਾ। ਤੇ ਆਪਾਂ ਇਕੱਠੇ ਹੋ ਕੇ ਬਾਂਹ ਨਾਲ ਬਾਂਹ ਪੂਰੀ ਨਮਰਤਾ ਦੇ ਕਰਕੇ ਮਹਾਰਾਜ ਦਾ ਸਾਥ ਦਈਏ, ਸਾਰੇ ਮੈਂਬਰਾਂ ਦਾ ਸਾਥ ਦਈਏ ਔਰ ਇਸ ਮੇਲੇ ਨੂੰ ਨਾ ਦਿਨ ਦੁੱਗਣੀ ਰਾਤ ਚੌਗੁਣੀ ਕਾਮਯਾਬੀ ਬਖਸ਼ੀਏ, ਕਿਉਂਕਿ ਆਪਾਂ ਤੁਰਾਂਗੇ ਨਾ ਇਨਸ਼ਾਅੱਲਾ ਲੋਕ ਆਣਾ ਆਪਣੇ ਨਾਲ ਹੋਰ ਵੀ ਨੌਜਵਾਨ, ਕਿਉਂਕਿ ਆਪਾਂ ਇਸ ਮੇਲੇ ਦੇ ਉੱਤੇ ਸਭ ਤੋਂ ਵੱਡੀ ਜਿਹੜੀ ਚੀਜ਼ ਕਰਨੀ ਆ, ਉਹ ਹੈ ਨਸ਼ਿਆਂ ਦੇ ਕੰਟਰੋਲ ਨੂੰ ਨੌਜਵਾਨੀ ਆਪਣੀ ਲਿਆਉਣੀ ਆ ਨਾ। ਪੰਜਾਬ ਕੀ, ਹਿੰਦੁਸਤਾਨ ਕੀ, ਇੰਡੀਆ ਬਣਾਉਣਾ ਹੈ। ਉਹ ਆਪਾਂ ਹਿੰਮਤ ਕਰਾਂਗੇ, ਇੱਕ ਇੱਕ ਬੰਦਾ ਵੀ ਅਸਾਂ ਜੁੜਾਂਗੇ ਤੇ ਗਾਂਹ ਤੋਂ ਗਾਂਹ, ਗਾਂਹ ਤੋਂ ਗਾਂਹ ਮੇਲਾ ਪੂਰਾ ਕਾਮਯਾਬ ਹੋਏਗਾ। ਜ਼ਿਆਦਾ ਨਾ ਆਖਦਾ ਹੋਇਆ, ਮੈਂ ਇਸ ਮੇਲੇ ਦੀ ਜਿਹੜੀ ਰੱਖੀ ਹੈ ਡੇਟ, ਉਸ ਡੇਟ ਵਾਲੇ ਸਾਰੇ ਵੀਰਾਂ ਦਾ, ਢਿੱਲੋਂ ਸਾਹਿਬ ਦਾ, ਮਹਾਰਾਜ ਦਾ, ਪ੍ਰਧਾਨ ਜੀ ਦਾ, ਸਾਰੇ ਬੰਦਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਮੈਨੂੰ ਇਸ ਮੌਕਾ ਦਿੱਤਾ ਆਪਣੇ ਬੋਲਣ ਲਈ। ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ।
ਭਾਈ ਚਰਨਜੀਤ ਸਿੰਘ ਹੁਣੀ ਖੜ੍ਹੇ ਆ, ਬਹੁਤ ਇਸ ਲਈ ਪੰਜਾਬ ਦੇ ਸਾਡੇ ਬੜੇ ਵੱਡੇ ਲੈਵਲ 'ਤੇ ਬੈਠੇ ਆ, ਅੱਜ ਕੱਲ੍ਹ ਰਾਗੀ ਆ। ਹੋਰ ਇੱਧਰ ਬੈਠੇ ਮੇਰੇ ਖੜ੍ਹੇ ਮੇਰੇ ਵੀਰ ਪ੍ਰਿਥੀਪਾਲ ਸਿੰਘ SSP, ਇਹਨਾਂ ਦਾ ਬਹੁਤ ਵੱਡਾ ਨਾਂ ਰਿਹਾ। ਇਹਨਾਂ ਦੇ ਨਾਲ ਇਸ ਮੇਲੇ ਦੇ ਨਾਲ ਭੈਣ ਜੀ ਸੰਤੋਸ਼ ਹੁਣੀ ਵੀ ਕੀਤੀ।
ਆ ਖੜੇ ਖੜੇ ਜੇ।
ਉਹਨਾਂ ਨੇ ਬਹੁਤ ਸ਼ੁਰੂ ਤੋਂ ਹੀ ਜਦੋਂ ਤੋਂ ਚੱਲਦਾ ਇਹ ਫਿਰ ਬਾਬਾ ਜੀ ਮੈਨੂੰ ਕਹਿੰਦੇ, ਜਦੋਂ ਥੋੜ੍ਹੀ ਸਿਹਤ ਇੱਦਾਂ ਹੋ ਗਈ, ਮੈਨੂੰ ਉਹਨਾਂ ਨੇ ਇਹੋ ਹੀ ਕਿਹਾ ਵੀ ਇੱਥੇ ਲਿਆਇਓ, ਆਪਾਂ ਇੱਥੇ ਸ਼ੁਰੂ ਕਰੀਏ। ਮੈਂ ਕਿਹਾ ਚਲੋ ਇੱਥੇ ਸ਼ੁਰੂ ਕਰ ਲਓ ਤੁਸੀਂ। ਇਹ ਜ਼ਬਰਦਸਤੀ ਲਿਆਂਦਾ ਇਹਨਾਂ ਨੇ ਮੈਨੂੰ। ਮੈਨੂੰ ਕਹਿੰਦੇ ਚਲੋ ਉੱਥੇ ਚਲੋ, ਮੈਂ ਕਿਹਾ ਚਲੋ ਮਹਾਰਾਜ ਦੀ ਕਿਰਪਾ। ਬਾਕੀ ਮੈਂ ਪ੍ਰਿਥੀਪਾਲ ਸਿੰਘ ਸਾਡੇ ਵੀਰ ਆ, ਉਹ ਵੀ ਸਪੈਸ਼ਲ ਆਏ ਆ, ਉਹਨਾਂ ਨੂੰ ਵੀ ਇੱਕ ਮਿੰਟ ਲਈ ਕਹੂੰਗਾ ਵੀ ਥੋੜ੍ਹਾ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। Indian Cultural Association Society Kartarpur Punjab ਵੱਲੋਂ 39ਵੀਆਂ ਲੋਕ ਕਲਾਵਾਂ ਦਾ ਫੈਸਟੀਵਲ ਜਿਹੜਾ ਹੈ, ਇਸ ਵਾਰ ਸ਼੍ਰੀਮਾਨ ਸੰਤ ਬਾਬਾ ਪ੍ਰੀਤਮ ਸਿੰਘ ਜੀ ਦੇ ਅਸਥਾਨ ਤੇ ਵਿਰਾਸਤੀ ਹਾਲ ਦੇ ਵਿੱਚ ਰਾਏਪੁਰ ਵਿਖੇ ਹੋਣ ਜਾ ਰਿਹਾ। ਇਹਨਾਂ ਦੀਆਂ ਤਰੀਕਾਂ ਜਿਹੜੀਆਂ 1 ਤੇ 2 ਮਾਰਚ ਜਿਹੜੀਆਂ ਡਿਸਾਈਡ ਕੀਤੀਆਂ ਗਈਆਂ ਨੇ ਔਰ ਇਹਦੇ ਵਿੱਚ ਪੰਜਾਬ ਦੇ ਸੱਭਿਆਚਾਰ, ਵਿਰਸਾ, ਵਿਰਾਸਤ ਨਾਲ ਸੰਬੰਧਿਤ ਜਿਹੜੀਆਂ ਸਾਡੀਆਂ ਲੋਕ ਕਲਾ ਬਣ ਗਈਆਂ ਨੇ, ਉਹਨਾਂ ਸਾਰਿਆਂ ਦੇ ਕੰਪੀਟੀਸ਼ਨ ਕਰਾਏ ਜਾਣਗੇ ਔਰ ਇਹਦੇ ਵਿੱਚ ਕਾਲਜਾਂ, ਯੂਨੀਵਰਸਿਟੀਆਂ ਦੇ ਜਿਹੜੇ ਬੱਚੇ ਉਹ ਪਾਰਟੀਸਪੇਟ ਕਰਨਗੇ। ਸੋ ਮੇਰੇ ਵੱਲੋਂ ਅਪੀਲ ਹੈ ਕਿ ਸਾਨੂੰ ਸਾਰਿਆਂ ਨੂੰ ਪੰਜਾਬ ਦੇ ਇਸ ਵਿਰਸੇ ਦੇ ਨਾਲ ਹਿੱਸਾ ਬਣਨਾ ਚਾਹੀਦਾ ਔਰ ਹਰ ਤਰ੍ਹਾਂ ਦਾ ਸਹਿਯੋਗ ਜਿਹੜਾ ਇੰਡੀਅਨ ਕਲਚਰ ਐਸੋਸੀਏਸ਼ਨ ਨੂੰ ਜਿਹੜਾ ਕਰਨਾ ਚਾਹੀਦਾ ਤੇ ਸਾਡੇ ਵੱਲੋਂ ਵੀ ਜਿਹੜਾ ਪੂਰਾ ਸਹਿਯੋਗ ਆ, ਸਾਰੇ ਆਪਾਂ ਰਲ ਕੇ ਤਨ ਮਨ ਧਨ ਦੇ ਨਾਲ ਜਿਹੜਾ ਫੈਸਟੀਵਲ ਨੂੰ ਕਾਮਯਾਬ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਸੰਦੀਪ ਜੀ, ਲੈ ਲਓ ਇੱਕ ਫੋਟੋ।
ਮੈਂ ਦੁਬਾਰਾ ਤਰੀਕਾਂ ਜਿਹੜੀਆਂ ਇਲੈਕਟ੍ਰੋਨਿਕ ਮਾਧਿਅਮ ਦੇ ਥਰੂ ਜਿਹੜੇ ਸਾਰਿਆਂ ਨੂੰ ਦੱਸ ਦੇਣਾ ਚਾਹੁੰਦਾ ਕਿ 1 ਤੇ 2 ਮਾਰਚ ਜਿਹੜੀ ਇਹਦੀ ਤਰੀਕ ਡਿਸਾਈਡ ਕੀਤੀ ਗਈ ਹੈ ਤੇ ਦੋਨੇ ਦਿਨ ਲਗਾਤਾਰ ਜਿਹੜੇ ਬੱਚਿਆਂ ਦੇ ਇਹ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀ ਕਲਾ ਤੇ ਵੰਨਗੀਆਂ, ਉਹਨਾਂ ਦੇ ਕੰਪੀਟੀਸ਼ਨ ਹੋਣਗੇ। ਸੋ ਸਾਰਿਆਂ ਨੂੰ ਹੁੰਮ ਹੁਮਾ ਕੇ ਪਹੁੰਚਣ ਦੀ ਬੇਨਤੀ ਹੈ।
ਲੈ ਲਓ ਇੱਕ ਕਰਿਓ।
ਇੱਕ ਗਰੁੱਪ ਫੋਟੋ ਕਰਨੀ ਮਾੜਾ ਜੀ।
ਦਿਆਲਪੁਰੀ
ਹਾਂਜੀ, ਸਾਹਮਣੇ ਦਿਓ ਸਾਰੇ ਧਿਆਨ ਜੀ।
ਗਿੱਧਿਆਂ ਦੀ ਰਾਣੀ ਹੈ, ਗਿੱਧਿਆਂ ਵਿੱਚ ਆ ਆਹ ਸਾਡੀ ਗਿੱਧਿਆਂ ਦੀ ਰਾਣੀ ਹੈ, ਗਿੱਧਿਆਂ ਵਿੱਚ ਆ। ਆ ਜਾਓ ਜੀ।
ਭਾਜੀ।
ਜਿਸ ਤਰ੍ਹਾਂ ਕਿ ਸਾਰਿਆਂ ਨੇ ਅਨਾਉਂਸਮੈਂਟ ਕਰ ਹੀ ਦਿੱਤੀ ਜੀ, ਮੈਂ ਤੁਹਾਡਾ ਆਪਣਾ ਦੀਪਕ ਰਾਜਾ, ਕਾਮੇਡੀਅਨ ਐਂਡ ਐਕਟਰ। ਮੈਂ ਅਕਸਰ ਪਿਛਲੇ ਕਈ ਸਾਲਾਂ ਤੋਂ ਇਸ ਮੇਲੇ ਦੇ ਨਾਲ ਜੁੜਿਆ। ਮੇਰੇ ਵਰਗੇ ਬਹੁਤ ਸਾਰੇ ਕਲਾਕਾਰ ਜਿਹੜੇ ਇਸ ਮੇਲੇ ਤੋਂ ਆਸ਼ੀਰਵਾਦ ਲੈ ਕੇ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ, ਬਾਲੀਵੁੱਡ ਦੇ ਵਿੱਚ ਵੀ ਪਹੁੰਚੇ ਆ। ਅੱਜ ਸਾਡੇ ਨਾਲ ਫਿਲਮ ਡਾਇਰੈਕਟਰ ਰਜਿੰਦਰ ਕਸ਼ਯਪ ਸਾਹਿਬ ਵੀ ਆਏ। ਆ ਜਾਓ ਕਸ਼ਯਪ ਸਾਹਿਬ, ਇੱਕ ਵਾਰੀ ਆ ਜਾਓ, ਆ ਜਾਓ, ਇੱਥੇ ਆ ਜਾਓ।
ਕਿੱਥੇ? ਆ ਜਾਓ ਇੱਥੇ
ਔਰ ਪੰਜਾਬੀ ਤੁਹਾਨੂੰ ਪਤਾ, ਹੱਸਣਾ ਖੇਡਣਾ ਮਨ ਕਾ ਚਾਓ, ਜਿੱਥੇ ਜਾਂਦੇ ਹੈ ਨੱਚਣਾ ਖੇਡਣਾ ਸਾਡਾ ਇਹ ਰੂਹ ਦੀਆਂ ਖੁਰਾਕਾਂ ਹੈ। ਅਕਸਰ ਕਹਿਣਾ ਹੁੰਦਾ ਮੈਂ ਜੀ, ਕੁੱਲ ਦੁਨੀਆ 'ਚ ਵੱਖਰੀ ਪਛਾਣ ਬਣਾਈ ਪੰਜਾਬੀਆਂ ਨੇ, ਮਰ ਜਾਣਾ ਪਰ ਝੁਕਣਾ ਨਹੀਂ, ਐਸੀ ਅਣਖ ਦਿਖਾਈ ਪੰਜਾਬੀਆਂ ਨੇ। ਕਿੱਦਾਂ ਨਾ ਮਾਣ ਹੋਵੇ ਸਾਨੂੰ ਸਾਡੇ ਪੰਜਾਬ ਉੱਤੇ ਯਾਰੋ, ਸੱਤ ਸਮੁੰਦਰੋਂ ਪਾਰ ਜਾ ਕੇ ਵੀ ਧਾਕ ਜਮਾਈ ਪੰਜਾਬੀਆਂ ਨੇ। ਸੋ ਇਹ ਪੰਜਾਬੀ ਆ ਜਿਹੜੇ ਕਿ ਮੇਲੇ ਲਾਉਣਾ ਜਾਣਦੇ ਆ, ਹਰ ਇੱਕ ਨੂੰ ਹੱਸਣਾ ਤੇ ਹਸਾਉਣਾ ਜਾਣਦੇ ਆ। ਸੋ ਸਾਡੇ ਲੋਕ ਕਲਾਵਾਂ ਮੇਲਾ ਜਿਹੜਾ ਕਿ ਪਿਛਲੇ ਕਈ ਸਾਲਾਂ ਤੋਂ ਢਿੱਲੋਂ ਸਾਹਿਬ, KPS Dhillon ਸਾਹਿਬ, ਜਿਹੜੇ ਕਿ ਬਹੁਤ ਅੱਛੇ ਇੱਕ ਇਨਸਾਨ ਵੀ ਹੈ, ਕਿਉਂਕਿ ਪ੍ਰਮੋਟਰ ਵੀ ਹੈ, ਇਨਸਾਨ ਵੀ ਹੈ, ਜਿਨ੍ਹਾਂ ਨੇ ਬਹੁਤ ਸਾਰੇ ਕਲਾਕਾਰਾਂ ਨੂੰ ਪ੍ਰਮੋਟ ਕਰਕੇ ਔਰ ਐਸੇ ਮੰਚ ਪ੍ਰਦਾਨ ਕੀਤੇ ਹੈ ਕਿ ਅੱਜ ਪੂਰੀ ਦੁਨੀਆ 'ਚ, ਬਾਲੀਵੁੱਡ 'ਚ ਵੀ ਉਹ ਕਲਾਕਾਰ ਜਾ ਕੇ ਧੁੰਮਾਂ ਪਾ ਰਹੇ ਹੈ। ਸੋ ਇਹਨਾਂ ਦੀ ਬਦੌਲਤ ਮੇਰਾ ਭਰਾ ਜਿਹੜਾ ਉਹ ਇੰਗਲੈਂਡ ਤੋਂ ਵੀ ਇਹਨਾਂ ਦੀ ਬਦੌਲਤ ਵਾਪਸ ਆਇਆ 25 ਸਾਲਾਂ ਬਾਅਦ। ਸੋ ਨੇਕੀ ਦੇ ਇੱਕ ਸੋਸ਼ਲ ਕੰਮ ਵੀ ਜਿਹੜੇ ਇਹਨਾਂ ਨੇ ਕੀਤੇ, ਮੈਂ ਇਹਨਾਂ ਦਾ ਦੇਣਾ ਨਹੀਂ ਦੇ ਸਕਦਾ। ਸੋ ਦਲਵਿੰਦਰ ਦਿਆਲਪੁਰੀ ਭਾਜੀ, ਜਿਨ੍ਹਾਂ ਨਾਲ ਪਿਛਲੇ ਕਈ ਸਾਲਾਂ ਤੋਂ ਮੇਲੇ ਕਰਦੇ ਵੀ ਆ ਰਹੇ ਆ। ਸੋ ਮੈਂ ਇਹਨਾਂ ਨੂੰ ਪਿਛਲੇ ਮੇਲੇ ਤੇ ਸਟੇਜ ਤੇ ਕਿਹਾ ਸੀਗਾ ਕਿ ਲੈ ਵੀ ਇਸ ਸਾਲ 38ਵਾਂ ਮੇਲਾ ਮਨਾ ਰਹੇ ਆ ਤੇ ਇਸ ਸਾਲ ਹੁਣ 39ਵਾਂ ਜੀ। ਤੇ ਮੈਂ ਪ੍ਰੋਮਿਸ ਕਰਦਾ ਕਿ ਜਦੋਂ 139ਵਾਂ ਮੇਲਾ ਆਪਾਂ ਮਨਾਵਾਂਗੇ, ਉਦੋਂ ਵੀ ਢਿੱਲੋਂ ਸਾਹਿਬ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਤੇ ਉਹ ਮੇਲਾ ਅਸੀਂ ਆਰਗੇਨਾਈਜ਼ ਕਰਾਂਗੇ। ਤਾੜੀਆਂ ਲਾ ਦਿਓ ਜੀ ਇੱਕ ਵਾਰ ਢਿੱਲੋਂ ਸਾਹਿਬ ਲਈ, ਕਿਉਂਕਿ 139ਵਾਂ ਮੇਲਾ ਵੀ ਆਪਾਂ ਢਿੱਲੋਂ ਸਾਹਿਬ ਦੇ ਨਾਲ ਤੇ ਬਾਬਾ ਜੀ ਦੇ ਆਸ਼ੀਰਵਾਦ ਨਾਲ, ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਨਾਲ ਆਪਾਂ ਇਸੇ ਤਰ੍ਹਾਂ ਲਾਉਣਾ ਜੀ। ਕਿਉਂਕਿ ਇਹ ਅਕਸਰ ਮੇਲਿਆਂ 'ਚ ਜਿੱਦਾਂ ਬਾਬਾ ਜੀ ਨੇ ਕਿਹਾ ਕਿ, ਔਰ ਇਹਨਾਂ ਨੇ ਵੀ ਅਨਾਉਂਸਮੈਂਟ ਕੀਤਾ ਕਿ ਨਸ਼ਿਆਂ ਨੂੰ ਆਪਾਂ ਦੂਰ ਕਰਨਾ, ਸਾਡੇ ਪੰਜਾਬ ਦੇ ਵਿੱਚੋਂ ਇੱਕ ਵਧੀਆ ਸੰਦੇਸ਼ ਦੇਣਾ, ਇੱਕ ਨਿਰੋਗ ਜ਼ਿੰਦਗੀ ਆਪਾਂ ਮਿਲ ਜੁਲ ਕੇ ਪ੍ਰਦਾਨ ਕਰੀਏ ਤੇ ਇੱਕ ਵਧੀਆ ਇਨਸਾਨ ਬਣੀਏ। ਮੈਂ ਵੀ ਕਹਿਣਾ ਹੁੰਦਾ ਕਿ ਮਹਾਂਪੁਰਸ਼ਾਂ ਨੇ ਵੀ ਕਿਹਾ ਕਿ ਹਿੰਦੂ, ਸਿੱਖ, ਈਸਾਈ ਜਾਂ ਮੁਸਲਮਾਨ ਬਣੋ, ਪਰ ਸਭ ਤੋਂ ਪਹਿਲਾਂ ਤੁਸੀਂ ਚੰਗੇ ਇਨਸਾਨ ਬਣੋ। ਸੋ ਇੱਕ ਚੰਗਾ ਇਨਸਾਨ ਹੀ ਚੰਗਾ ਸਮਾਜ ਬਣਾ ਸਕਦਾ, ਚੰਗਾ ਦੇਸ਼ ਬਣਾ ਸਕਦਾ, ਚੰਗੀ ਸਰਕਾਰ ਬਣਾ ਸਕਦਾ। ਸੋ ਮੈਂ ਇਹੀ ਅਰਦਾਸ ਕਰਦਾ ਕਿ ਮਾਲਕ ਤੁਹਾਨੂੰ ਸਾਰਿਆਂ ਨੂੰ ਹੱਸਦਾ ਵਸਦਾ, ਤੰਦਰੁਸਤ ਤੇ ਚੜ੍ਹਦੀ ਕਲਾ 'ਚ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੇ ਮਹਾਂਪੁਰਸ਼ਾਂ ਨੇ ਇਨਵੀਟੇਸ਼ਨ ਦਿੱਤਾ ਸਾਰੀ ਦੁਨੀਆ ਨੂੰ 1 ਤੇ 2 ਮਾਰਚ ਨੂੰ ਇਸੇ ਸਥਾਨ ਤੇ ਆਉਣ ਦਾ। ਮੈਂ ਵੀ ਗੁਜ਼ਾਰਿਸ਼ ਕਰਦਾ ਆਪਣੇ ਵੱਲੋਂ ਤੇ ਸਾਰਿਆਂ ਨੂੰ ਵੀ ਆਪਣੀ ਦਿਲੋਂ, ਤਹਿ ਦਿਲੋਂ ਕਹਿੰਦਾ ਵੀ ਸਾਰੇ ਜਿੱਥੇ ਵੀ ਜਿਸ ਦਾ ਕੋਈ ਲਿੰਕ ਬਣਦਾ ਹੈ, ਜਿੱਥੇ ਵੀ ਕੋਈ ਛੋਟਾ ਕਲਾਕਾਰ ਹੈ, ਵੱਡਾ ਕਲਾਕਾਰ ਹੈ, ਉਸ ਨੂੰ ਪ੍ਰੇਰਿਤ ਕਰਕੇ ਮੇਲੇ 'ਚ ਲਿਆਓ ਤਾਂ ਕਿ ਅਸੀਂ ਮੇਲੇ ਨੂੰ ਇੱਕ ਅੱਛਾ ਬਣਾ ਸਕੀਏ। ਮੈਂ ਬਹੁਤ ਦੇਰ ਤੋਂ ਢਿੱਲੋਂ ਸਾਹਿਬ ਨਾਲ ਜੁੜਿਆ ਹੋਇਆ ਤੇ ਕੋਸ਼ਿਸ਼ ਇਹੀ ਕਰਦੇ ਰਹੇ ਹਾਂ ਕਿ ਹਰ ਸਾਲ ਇਸ ਨੂੰ ਅੱਛੇ ਤੋਂ ਅੱਛਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਜਦੋਂ ਤੋਂ ਮੇਲਾ ਡੇਰੇ ਤੇ ਆਇਆ, ਇਸ ਦਾ ਰੰਗ ਰੂਪ ਹੀ ਕੁਝ ਬਦਲ ਗਿਆ।
ਰੰਗ ਰੂਪ ਵੀ ਬਦਲ ਗਿਆ ਹੈ। ਬਹੁਤ ਸਾਰੇ NRI ਭਰਾ ਇਸ ਨਾਲ ਹੋਰ ਜੁੜਦੇ ਆਏ ਨੇ ਤੇ ਬਾਬਾ ਜੀ ਦੀ ਰਹਿਮ ਕਿਰਪਾ ਨਾਲ ਇਹ ਇਸ ਸਾਲ ਵੀ ਜਿਹੜਾ 2025 'ਚ ਹੋਣਾ ਹੈ, ਉਹਦੇ 'ਚ ਵੀ ਬਹੁਤ ਸਾਰੀ ਦੁਨੀਆ ਇਸ ਮੇਲੇ ਨੂੰ ਬਾਹਰੋਂ ਵੀ ਦੇਖਣ ਆਊਗੀ ਤੇ ਇਸ ਨੂੰ ਢਿੱਲੋਂ ਸਾਹਿਬ ਨੂੰ ਕਾਮਯਾਬ ਕਰਨ ਲਈ ਤੇ ਇਸ ਮੇਲੇ ਦੇ ਸਾਰੇ ਜਿੰਨੇ ਵਰਕਰ ਹੈ ਉਹਨੂੰ ਸਾਥ ਤੁਹਾਡਾ ਬਾਬਾ ਜੀ ਆਸ਼ੀਰਵਾਦ ਚਾਹੀਦਾ ਤੇ ਤਾਂ ਕਿ ਇਹ ਜੋ ਜੋ ਜਿੱਥੇ ਜਿੱਥੇ ਕੰਮ ਕਰਨ, ਆਪਣੇ ਵਧੀਆ ਤਰੀਕੇ ਨਾਲ ਕਰਨ ਤੇ ਮੇਲਾ ਇੱਕ ਹੋਰ ਉਚਾਈਆਂ ਤੇ ਪਹੁੰਚ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇੱਕ ਭਾਜੀ ਇਹਦੇ ਵਿੱਚ ਅਵਾਰਡ ਦਿੰਦੇ ਆਪਾਂ, ਇਸ ਵਾਰੀ ਵੀ ਕਿਸੇ ਨੂੰ ਅਵਾਰਡ ਦੇਣ ਜਾ ਰਹੇ ਹਾਂ?
ਹਾਂਜੀ, ਇਸ ਵਾਰ ਇੱਕ ਜਿਹੜਾ ਅਵਾਰਡ ਹੈ ਅਜੇ ਡਿਸਾਈਡ ਕਰ ਰਹੇ ਹਾਂ।
ਡਿਸਾਈਡ ਕਰ।
ਅੱਜ ਬਾਬਾ ਜੀ ਨਾਲ ਪਰਮਿਸ਼ਨ ਲੈ ਕੇ ਦੱਸ ਦਾਂਗੇ। ਬਾਬਾ ਜੀ ਕੋਲ ਅੱਜ ਲੈ ਕੇ ਲੋਕ ਕਲਾ ਅਵਾਰਡ ਦਾ ਹਰ ਸਾਲ ਦਿੱਤਾ ਜਾਂਦਾ ਹੈ। ਇਸ ਸਾਲ ਵੀ ਲੋਕ ਕਲਾ ਅਵਾਰਡ ਇਸ ਮੇਲੇ 'ਚ ਦਿੱਤੇ ਜਾਣਗੇ, ਜੋ ਅਸੀਂ ਸਾਡੇ ਮਹਾਂਪੁਰਸ਼ਾਂ ਨਾਲ ਡਿਸਕਸ ਕਰਕੇ
ਦੋ ਦੋ ਦਿੰਦੇ, ਦੋ ਦੋ ਅਵਾਰਡ।
ਜਿੰਨੇ ਕਹਿਣਗੇ ਦੋ ਦੇ ਤਿੰਨ ਵੀ ਕਰ ਦਾਂਗੇ ਬਾਬਾ ਜੀ, ਕੋਈ ਗੱਲ ਨਹੀਂ। ਤੁਸੀਂ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।